ਇਹ ਮਾਮਲਾ ਇਦਾਂ ਹੈ ਜੀ ਸਾਡੇ ਮਾਨਯੋਗ ਐਸਐਸਪੀ ਸਾਹਿਬ ਬਰਦਾਸਪੁਰ ਸ਼੍ਰੀ ਹਰਜੀਤ ਜਮਾ ਜੀ ਦੀਆਂ ਜੋ ਦਿਸ਼ਾ ਨਿਸ਼ਾਨੇ ਹੀਟ ਜਿਹੜੇ ਮਾੜੇ ਅਨਸਰਾਂ ਦੇ ਖਿਲਾਫ ਜਿਹੜੀ ਇੱਕ ਮੁਹਿੰਮ ਚਲਾਈ ਗਈ ਹੈ ਔਰ ਉਸ ਮੁਹਿੰਮ ਦੇ ਤਹਿਤ ਤਾਣਾ ਬਰਾਂਪੁਰ ਕੋਲ ਬੱਡੀ ਸਫਲਤਾ ਅਸਲ ਹੋਈ ਹੈ ਜਿਸ ਦੇ ਵਿੱਚ ਸਾਡੇ ਐਸਐਸਪੀ ਬਰਾਂਪੁਰ ਸਰਬਜੀਤ ਸਿੰਘ ਜੀ ਦੀ ਜੋ ਰਹਿਨਮਾਈ ਹੇਠ ਜੀ ਅਸੀ ਜਗਵੀਰ ਚੰਦ ਕਾਉਂਟਰ ਇੰਟੈਲੀਜੈਂਸ ਸਾਡੇ ਬਰਦਾਸਪੁਰ ਔਰ ਸਪੈਸ਼ਲ ਬ੍ਰਾਂਚ ਦੀ ਨਾਕਾਬੰਦੀ ਦੇ ਦੌਰਾਨ ਏਸੀ ਡਿਵੀਜ਼ੀਨ ਚੰਦ ਨੂੰ ਐਕਸੀਕਿਊਟਿਵ ਇਨਫੋਰਮੇਸ਼ਨ ਬ੍ਰੀਫਿੰਗ ਕਰਜਿੰਦਾ ਸਿੰਘ ਨਾਮ ਦਾ ਲੜਕਾ ਜੋ ਸਤਾਨੀ ਪਿੰਡਾਂ ਰਹਿੰਦਾ ਉਹਦੇ ਕੋਲ ਨਜਾਇਜ਼ ਹਥਿਆਰ ਹੈਗੇ ਆ ਔਰ ਉਹ ਨਜਾਇਜ਼ ਹਥਿਆਰਾਂ ਨੂੰ ਗਾਫਰਦਰ ਵੇਚਣ ਦਾ ਉਹ ਕੰਮ ਕਰਦਾ ਹੈ ਔਰ ਜੇਕਰ ਨਾਕਾਬੰਦੀ ਕਰਕੇ ਉਹ ਅਰੈਸਟ ਕੀਤਾ ਜਾਵੇ ਉਹਦੇ ਕੋਲੋਂ ਵੈਪਨਜ਼ ਨਜਾਇਜ਼ ਬਰਾਮਦ ਹੋ ਸਕਦੇ ਜਿਸ ਤੇ ਕੱਲ ਉਹ 3.3 ਜਿਹੜਾ ਐਚਪੀ ਗੈਸ ਅਸੀ ਦੇ ਨੇੜੇ ਇਹਨਾਂ ਨੇ ਨਾਕਾ ਬੰਦੀ ਦੌਰਾਨ ਗੁਰਿੰਦਰ ਸਿੰਘ ਨੂੰ ਕਾਬੂ ਕੀਤਾ ਸੀ ਔਰ ਉਹਦੇ ਕਬਜ਼ੇ ਦੇ ਵਿੱਚੋਂ ਦੋ ਵੈਪਨ ਜਿਹੜੇ ਆ ਬਰਾਬਰ ਹੋਏ ਨੇ ਇੱਕ 9.30 ਬੋਲ ਔਰ ਇੱਕ 9.34 ਦਾ ਕੰਟਰੀ ਮੇਡ ਵੈਪਨ ਹੈ ਔਰ ਪਿਸਤਲ ਨੇ ਇਹ ਜਿੰਨਾ ਕੋ ਰਦਾ ਦੇ ਨਾਲ ਉਹ ਗੌਂਡ ਵੀ ਜਿਹੜੇ ਆ 9.30 ਬੋਲ ਦੇ ਬਣਦੇ ਸਰੇ ਇੱਥੇ ਕੋ ਪਹਿਲਾਂ ਵੀ ਮਾਮਲਾ ਦਰਜਾ ਨੌਜਵਾਨ ਤੇ ਜੀ ਨਹੀਂ ਥਾਣੇ ਦੇ ਰਿਕਾਰਡ ਪਤਾ ਕੋਈ ਪਹਿਲਾਂ ਦਾ ਮਾਮਲਾ ਦੱਲ ਨਹੀਂ ਹੈ ਔਰ ਇਹਦੀ ਗੱਲ ਫਿਰਦਰ ਆਪਾਂ ਡੈਰੋਗੇਸ਼ਨ ਕਰ ਰਹੇ ਹਾਂ ਜੀ ਜੇ ਸਾਡੇ ਕੋਲੇ ਇਸ ਟਾਈਮ ਉਹਦਾ ਮਾਰ ਲੈ ਕੇ ਪੱਤਰ ਡੈਰੋਗੇਸ਼ਨ ਕਰਾਂਗੇ ਇਹਦੇ ਵਿੱਚ ਔਰ ਇਹਦੀ ਇਹਦੀ ਬੈਕਗ੍ਰਾਉਂਡ ਦਾ ਪਤਾ ਦਿੱਤਾ ਜਾਏਗਾ ਵੀ ਇਹ ਕਿਉਂ ਵੈਪਨ ਲੈ ਕੇ ਆਇਆ ਸੀ ਉਹਨਾਂ ਨੇ ਗਾਂ ਪੱਤਰ ਕਿਉਂ ਦੇਣੇ ਸੀ ਜਾਂ ਇਹਨਾਂ ਕੋ ਵਾਰਦਾਤ ਕਰਨੀ ਸੀ ਆਦਰਵਾਇਜ਼ ਇਹ ਕਿਹਦੇ ਕੋਲੋਂ ਲੈ ਕੇ ਆਇਆ ਉਹਨੂੰ ਵੀ ਅਸੀਂ ਜਿਹੜੀ ਪੁਛਲੇ ਇਸ ਦੌਰਾਨ ਪਤਾ ਕਰ ਰਹੇ ਹਾਂ ਔਰ ਉਹਨੂੰ ਵੀ ਇਸ ਮਤਲਬ ਮੇਲੇ ਚ ਨਾ